ਇੱਕ ਸ਼ਾਰਦਾ ਨਾਜ਼ੀ ਲੇਡੀ ਹੈ ਠਾਕੀ ਚੌਂਕ ਪਠਾਨਕੋਟ ਦੇ ਨੇੜੇ ਰਹਿੰਦੀ ਹੈ ਉਹ ਚੱਕਲਾ ਚਲਾ ਰਹੀ ਆ ਔਰ ਬਾਹਰ ਤੋਂ ਕੁੜੀਆਂ ਵੰਗਾ ਕੇ ਸੈਕ ਸੈਕ ਖਲਾ ਰਹੀ ਮਾਜਾ ਪਾਉਂ ਤੇ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਏਜੈਂਟਸ ਉੱਤੇ ਮਿਲੇ ਸੀ ਇਤਰਾਜ ਉਹ ਹਾਲਤ ਹੈ। ਔਰ ਜਿਹੜੀ ਉੱਤੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਥੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਾਜ ਦੇ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਲ ਕਰਾਂਗੇ। ਪੁਲਿਸ ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਪਸ਼ਾਰ ਦਾ ਨਾਮ ਦੀ ਲੇਡੀ ਹੈ ਠਾਕੀ ਚੌਂਕ ਪਠਾਨਕੋਟ ਦੇ ਨੇੜੇ ਰਹਿੰਦੀ ਹੈ ਤੇ ਉਹ ਚੱਕਲਾ ਚਲਾ ਰਹੀ ਆ ਔਰ ਬਾਹਰ ਤੋਂ ਕੁੜੀਆਂ ਮੰਗਾ ਕੇ ਇੱਕ ਸੈਕ ਸੈਕ ਚਲਾ ਰਹੀ ਸੋ ਇਸ ਇਨਫੋਰਮੇਸ਼ਨ ਤੇ ਸਾਡੇ ਐਸਐਸਓ ਸਾਹਿਬ ਕਾਫੀ ਦਿਨ ਦਾ ਵਰਕ ਕਰ ਰਹੇ ਸੀ ਸੋ ਅੱਜ ਆਪਾਂ ਉਥੇ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਜੈਂਟਸ ਉਥੇ ਮਿਲੇ ਸੀ ਇਤਰਾਜੁਗ ਹਾਲਥ ਤੋ ਆਪਾਂ ਉਸ ਲੇਡੀ ਸ਼ਰਦਾ ਨੂੰ ਤੇ ਹੋਰ ਜਿਹੜੇ 15 ਬੰਦੇ ਸੀ ਉੱਥੇ ਇਸ ਸੈਕਸ ਰੈਕਡ ਦੇ ਵਿੱਚ ਇਨਵੋਲਡ ਸਾਡੇ ਅਰੈਸਟ ਕਰ ਲਿਆ ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਤੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਬਜ਼ੇ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਰਦਾ ਨੂੰ ਤੇ 15 ਬੰਦੇ ਨੂੰ ਵੀ ਅਰੈਸਟ ਕਰ ਲਿਆ ਆਪਾਂ ਅੱਜ ਕੋਰਟ ਪੇਸ਼ ਕਰਨਾ ਇਸ ਤੋਂ ਪਹਿਲੇ ਵੀ ਕੋਈ ਪਾਬੰਦਾ ਕਰਕੇ ਇਸ ਜਿਹੜਾ ਜੋ ਇਸ ਲੇਡੀ ਜਿਹੜੀ ਸ਼ਰਦਾ ਹੈ ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਜ ਨੇ ਜਿਹੜੇ ਕਿ ਅੰਡਰ ਟ੍ਰਾਇਲ ਨਾਲ ਆ ਜੇ ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰਾਪਰਟੀ ਜਿਹ ਇਸ ਤੋਂ ਦੇਤੋਂ ਬਣਾਈ ਆ ਆਪਾਂ ਉਸ ਦੀ ਵੈਰੀਫਾਈ ਕਰ ਰਹੇ ਆ ਤਾਂ ਕਿ ਇਹ ਜਿਆਦਾ ਠੱਲ ਪਾਈ ਜਾ ਸਕੇ ਸਰ ਕੋਈ ਨੈਟਵਰਕ ਹੈ ਜਿਸ ਸੇ ਸਟੇਟ ਦੇ ਨਾਲ ਜਮੂਰ ਅੰਸ਼ ਪਾਸੇ ਵਿੱਚ ਰਹੇ ਹਨ ਉਹ ਨੈਟਵਰਕ ਨੂੰ ਵੀ ਆਪਾਂ ਉਸ ਨੈਟਵਰਕ ਨੂੰ ਵੀ ਕੰਗਾਲਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦਾ ਕਿੱਥੇ ਕਿੱਥੇ ਨੈਟਵਰਕ ਹੈ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਾਂਗੇ ਸਰ ਦੇਖਣ ਨੂੰ ਆਇਆ ਵੀ ਇਹਨਾਂ ਦੇ ਕੇਸ ਹੁੰਦਾ ਹੈ ਇਹ ਥੋੜੇ ਜਿਹਾ ਬਾਹਰ ਆ ਜੀਂ ਦੇਖੋ ਉਹ ਤੇ ਕੋਰਟ ਦਾ ਇੱਕ ਪ੍ਰੋਸੀਜਰ ਆ ਲਾਅ ਆਪਣਾ ਐਕਸ਼ਨ ਆਪ ਕਰਦਾ ਹੈ ਕਿ ਜੇ ਜਮਾਨਤ ਹੁੰਦੀ ਹੈ ਤੇ ਉਹ ਪਾਰਟ ਆਫ ਆਰਸਲ ਆਫ ਪ੍ਰੋਸੀਜਰ ਦਾ ਹੈਗਾ ਬਟ ਕੇਸ ਜਿਹੜਾ ਉਹ ਅੰਡਰ ਟ੍ਰਾਇਲ ਹੈ ਅਦਾਲਤ ਆਪਣਾ ਫੈਸਲਾ ਸੁਣਾਏਗੀ ਉਹ ਜਿਹੜਾ ਸਬੂਤ ਨੇ ਫਿਰ ਬਰਦਾਸ਼ਤ ਯਾਰ ਦੇ ਵਿੱਚ ਤੇ ਉਹ ਕੁਝ ਤਾਂ ਨਹੀਂ ਕਿਹਾ ਦੇਖੋ ਜੋ ਗਲਤ ਕੰਮ ਹੈ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਖਾਸ ਕਰਕੇ ਉਹ ਕੰਮ ਜਿਹੜਾ ਸਾਡੀ ਸੋਸਾਇਟੀ ਨੂੰ ਹੈਂਪਰ ਕਰਦਾ ਹੈ ਜਾਂ ਸਾਡੇ ਜਿਹੜੇ ਸੋਸਾਇਟੀ ਹੈ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਕੋਈ ਗਲਤ ਮੈਸੇਜ ਆਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਤੁਹਾਨੂੰ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈਗਾ